ਤੁਸੀਂ ਵੇਖ ਰਹੇ ਹੋ Sanjh Vichara di ਤੇ ਮੈਂ ਕਿਰਨ ਵਸ਼ਿਸ਼ਟ। ਪੰਜਾਬ ਦੀ ਧਰਤੀ ਦੇ ਉੱਪਰ ਅਜਿਹੇ ਅਜਿਹੇ ਕਲਾਕਾਰਾਂ ਨੇ ਜਨਮ ਲਿੱਤਾ ਹੈ, ਜਿਨ੍ਹਾਂ ਦੀ ਕਲਾ ਨੂੰ ਵੇਖ ਕੇ ਪੂਰੀ ਦੁਨੀਆ ਦੰਗ ਰਹਿ ਜਾਂਦੀ ਹੈ। ਅਜਿਹੇ ਹੀ ਆਰਟਿਸਟ ਸਾਡੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਨੇ, ਜਿਨ੍ਹਾਂ ਨੇ ਹੁਣ ਤੱਕ ਅਜਿਹਾ ਕੁਝ ਕਰ ਵਿਖਾਇਆ ਜਿਹੜੀ ਅਸੀਂ ਸੋਚਦੇ ਸਾਡੀ ਕਲਪਨਾ ਤੋਂ ਪਰੇ ਹੈ। ਜਿਸ ਚੀਜ਼ ਨੂੰ ਅਸੀਂ ਬਿਲਕੁਲ ਹੀ ਜਮਾ ਰੱਦ ਸਮਝਦੇ ਹਾਂ, ਕਬਾੜ ਸਮਝਦੇ ਹਾਂ, ਘਾਹ ਫੂਸ ਕਹਿ ਕੇ ਸਿੱਟ ਦਿੰਦੇ ਹਾਂ, ਉਸੇ ਚੀਜ਼ ਦੇ ਨਾਲ ਇੰਨਾ ਕੁਝ ਬਣਾ ਵਿਖਾਇਆ ਉਹਨਾਂ ਨੇ ਕਿ ਹੁਣ ਉਹਨਾਂ ਦੇ ਨਾਮ ਤੇ ਕਈ ਰਿਕਾਰਡ ਦਰਜ ਹੋ ਚੁੱਕੇ ਨੇ। ਧਾਰਮਿਕ ਚਿੰਨ੍ਹ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਕਲਾਕ੍ਰਿਤੀ ਬਣਾਉਣੀ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਮਾਡਲ ਬਣਾਉਣਾ ਹੋਵੇ, ਉਹਨਾਂ ਦੇ ਹੱਥ ਆਪੋ ਆਪ ਚੱਲ ਪੈਂਦੇ ਨੇ ਘਾਹ ਦੇ ਤਿਣਕੇ ਪਕੜ ਕੇ। ਤੇ ਘਾਹ ਦੇ ਤਿਣਕਿਆਂ ਦੇ ਨਾਲ ਹੁਣ ਤੱਕ ਉਹਨਾਂ ਨੇ ਸਟੇਨ ਗਨ ਬਣਾਈ ਹੈ, ਕਬੂਤਰ ਬਣਾਇਆ ਹੈ, ਮੋਰ ਬਣਾਇਆ ਹੈ, ਕਾਫੀ ਕੁਝ ਬਣਾ ਚੁੱਕੇ ਨੇ। ਸ਼੍ਰੀ ਏਕਮਕਾਰ ਸਾਹਿਬ ਦਾ ਚਿੰਨ੍ਹ ਬਣਾ ਕੇ ਵੀ ਕਰਤਾਰਪੁਰ ਸਾਹਿਬ ਤੱਕ ਪਹੁੰਚਾਇਆ। ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਵਾਰ ਉਹਨਾਂ ਨੇ ਕੀ ਬਣਾਇਆ ਹੈ। ਉਹ ਇੱਕ ਵਿਲੱਖਣ ਚੀਜ਼ ਹੈ ਜਿਹਨੂੰ ਮੈਂ ਇੰਟਰੋਡਿਊਸ ਕਰਨ ਤੋਂ ਪਹਿਲਾਂ ਖੁਦ ਉਹਨਾਂ ਨਾਲ ਹੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ grass artist Abhishek Chauhan. Chauhan ਸਾਹਿਬ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। Sanjh Vichara di ਦੇਖ ਰਹੇ ਸਾਰੇ ਸਰੋਤਿਆਂ ਦਾ ਵੀ ਮੈਂ ਧੰਨਵਾਦ ਕਰਦਾ ਤੇ ਆਪ ਜੀ ਦਾ ਵੀ ਧੰਨਵਾਦ ਕਰਦਾ ਕਿ ਤੁਸੀਂ ਇਸ ਵਿਰਾਸਤ ਨੂੰ, ਇਸ ਵਿਰਾਸਤੀ ਕਲਾ ਨੂੰ ਉਹਨਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਜੀ।
ਬਿਲਕੁਲ ਅਭਿਸ਼ੇਕ, ਅਸੀਂ ਤੁਹਾਡੀ ਕਲਾਕ੍ਰਿਤੀਆਂ ਦੇਖਦੇ ਰਹਿੰਦੇ ਹਾਂ, ਕਈ ਵਾਰੀ ਤੁਹਾਡੀ ਇੰਟਰਵਿਊਜ਼ ਵੀ ਕੀਤੀਆਂ ਹੈਗੀਆਂ ਨੇ, ਕਈ ਰਿਕਾਰਡ ਤੁਸੀਂ ਆਪਣੇ ਨਾਮ ਕਰਾ ਲਿੱਤੇ ਨੇ। ਤੇ ਹੁਣ ਇਸ ਵਾਰ ਜੋ ਤਸਵੀਰ ਸਾਡੇ ਸਾਹਮਣੇ ਆਈ ਹੈ, ਉਸ ਤਸਵੀਰ ਨੂੰ ਜਿੰਨੀ ਵਾਰੀ ਵੇਖਦੇ ਹਾਂ ਉਨੀ ਵਾਰ ਹੀ ਵੱਖ ਲੱਗਦੀ ਹੈ। ਤੇ ਤਸਵੀਰ ਨਾ ਕਹੀਏ, ਜੇ ਆਪਾਂ ਕਹਿ ਲਈਏ ਦੇਸੀ ਪੰਜਾਬੀ ਭਾਸ਼ਾ 'ਚ, ਇੱਕ ਜਿਹੜੀ ਮੂਰਤੀ ਤੁਸੀਂ ਘਾਹ ਨਾਲ ਬਣਾਈ ਹੈ, ਘਾਹ ਨਾਲ ਮੂਰਤੀ ਹੈ, ਮੇਰੇ ਖਿਆਲ ਪਹਿਲਾ ਹੀ ਸ਼ਬਦ ਹੋਏਗਾ ਵੀ ਘਾਹ ਨਾਲ ਕਿਸੇ ਨੇ ਮੂਰਤੀ ਬਣਾਈ ਹੋਵੇ। ਕੋਈ ਮਿੱਟੀ ਨਾਲ ਬਣਾਉਂਦਾ, ਕੋਈ ਸੰਗਮਰਮਰ ਨਾਲ ਬਣਾਉਂਦਾ, ਕੋਈ ਅਨੇਕਾਂ ਚੀਜ਼ਾਂ ਦੇ ਨਾਲ ਜਿਹੜੇ ਹੈਗੇ ਬਣਾਉਂਦੇ ਨੇ, ਲੇਕਿਨ ਘਾਹ ਨਾਲ ਮੂਰਤੀ ਮੇਰੇ ਸੁਣਨ 'ਚ ਤਾਂ ਪਹਿਲੀ ਵਾਰ ਹੈ ਕਿ ਇਸ ਤੋਂ ਪਹਿਲਾਂ ਵੀ ਘਾਹ ਨਾਲ ਕੋਈ ਮੂਰਤੀ ਬਣੀ ਹੈ।
ਦੇਖੋ ਜੀ, ਸਾਡੀ ਵੈਸੇ ਆਰਟ ਦਾ ਇਤਿਹਾਸ ਬਹੁਤ ਲੰਬਾ ਹੈ। 1600 ਈਸਵੀ ਵਿੱਚ ਇਹ ਯੂਰਪ ਤੋਂ ਚੱਲੀ ਸੀਗੀ, ਉਸ ਤੋਂ ਬਾਅਦ ਜਾਪਾਨ ਪਹੁੰਚੀ, ਮਿਆਂਮਾਰ ਪਹੁੰਚੀ, ਅਫਰੀਕਾ ਪਹੁੰਚੀ, ਅਫਰੀਕਾ ਤੋਂ ਬਾਅਦ ਸਾਡੇ ਭਾਰਤ ਦੇਸ਼ 'ਚ ਪਹੁੰਚੀ ਤੇ ਸਾਡੇ ਪੁਰਖਿਆਂ ਨੇ ਇਹ ਆਰਟ ਨੂੰ ਸੰਭਾਲ ਕੇ ਰੱਖਿਆ। ਪੂਰੀ ਹੀ ਇੰਟਾਇਰ ਹਿਸਟਰੀ ਦੇ ਵਿੱਚ ਹਜੇ ਤੱਕ ਇਦਾਂ ਦੇ ਕੋਈ ਸਕਲਪਚਰ ਫਾਈਨ, ਇੰਨੇ ਫਾਈਨ ਸਕਲਪਚਰ ਕਹਿ ਲਓ ਕਿ ਘਾਹ ਨਾਲ ਨਹੀਂ ਬਣੇ ਹੈਗੇ। ਜਿਹੜੇ ਸਾਡੇ ਪੁਰਖੇ ਸੀ ਉਹ ਵੀ 2D type ਦੀ ਆਰਟ ਕਰਦੇ ਸੀਗੇ, ਮਤਲਬ ਜਿਵੇਂ ਗੁਲਦਸਤੇ ਹੋ ਗਏ ਜਾਂ ਹੋਰ ਹੋਮ ਡੈਕੋਰ ਦੀ ਚੀਜ਼ਾਂ ਹੋ ਗਈਆਂ, ਪਰ ਮੂਰਤੀਆਂ ਨਹੀਂ ਬਣਦੀਆਂ ਸੀ। ਬਟ ਇਹ ਪਹਿਲੀ ਮੂਰਤੀ ਹੈ ਜੀ ਜਿਹੜੀ ਘਾਹ ਦੇ ਨਾਲ ਬੁਣ ਕੇ ਬਣੀ ਹੈ।
ਘਰ ਦਾ ਸਜਾਵਟੀ ਸਮਾਨ ਤਾਂ ਜ਼ਰੂਰ ਬਣਿਆ, ਪਰ ਪਹਿਲੀ ਮੂਰਤੀ ਜਿਹੜੀ ਹੁਣ ਬਣੀ ਹੈ ਘਾਹ ਨਾਲ। ਪਹਿਲਾਂ ਜਿਹੜੇ ਕੀਰਤੀਮਾਨ ਸੀਗੇ ਤੁਹਾਡੇ, ਉਹ ਅੱਖਾਂ ਤੇ ਪੱਟੀ ਬੰਨ੍ਹ ਕੇ ਸੀਗੇ।
ਜੀ।
ਤੇ ਇਹ ਕੀਰਤੀਮਾਨ ਵੀ ਤੁਸੀਂ ਅੱਖਾਂ ਤੇ ਪੱਟੀ ਬੰਨ੍ਹ ਕੇ ਕੀਤਾ ਜਾਂ ਸਿੱਧੇ ਤੌਰ ਤੇ ਕੀਤਾ ਹੈਗਾ?
ਦੇਖੋ ਜੀ, ਐਕਚੁਅਲੀ ਸ਼ਿਵਾਜੀ ਮਹਾਰਾਜ ਦੀ ਜੋ ਮੂਰਤੀ ਬਣਾਈ ਹੈ, ਹੈ ਨਾ, ਪੂਰੀ ਦੀ ਪੂਰੀ ਘਾਹ ਨਾਲ ਬੁਣ ਕੇ ਬਣਾਈ ਹੈ ਤੇ ਉਹ ਮੇਰੇ ਹੱਥਾਂ ਦੇ ਵਿੱਚ ਨੂੰ ਇੱਕ ਵਾਰੀ ਬਣੀ ਹੋਈ ਹੈ।
ਇਸ ਨੂੰ ਸਮਾਂ ਬਹੁਤ ਲੱਗਿਆ, ਇਸ ਕਰਕੇ ਇੰਨਾ ਸਮਾਂ ਮੈਂ ਅੱਖਾਂ ਤੇ ਪੱਟੀ ਨਹੀਂ ਬੰਨ੍ਹ ਸਕਦਾ ਸੀਗਾ। ਨੀਅਰ ਅਬਾਊਟ 5 ਮਹੀਨੇ 10 ਦਿਨ ਦੇ ਕਰੀਬ ਦਾ ਸਮਾਂ ਲੱਗਾ। ਬਟ ਇਹ ਹੈ ਜੀ।
ਨਹੀਂ, ਨਹੀਂ, ਮੈਂ ਤੁਹਾਡੀ ਗੱਲ ਅੱਗੇ, ਇੱਕ ਵਾਰੀ ਟਾਈਮ ਫੇਰ ਰਿਪੀਟ ਕਰੋ, ਇਸ ਮੂਰਤੀ ਨੂੰ ਬਣਾਉਣ ਵਾਸਤੇ ਕਿੰਨਾ ਸਮਾਂ ਲੱਗਾ ਹੈ?
ਇਸ ਮੂਰਤੀ ਨੂੰ ਬਣਾਉਣ 'ਚ ਜੀ ਨੀਅਰ ਅਬਾਊਟ 5 ਮਹੀਨੇ 10 ਦਿਨ ਕਰੀਬ ਦਾ ਸਮਾਂ ਲੱਗਾ ਹੈ।
5 ਮਹੀਨੇ 10 ਦਿਨ, ਯਾਨੀ ਕਿ ਕਹਿ ਸਕਦੇ ਹਾਂ ਕਿ ਅੱਧਾ ਸਾਲ ਤੁਸੀਂ ਇਸ ਮੂਰਤੀ ਉੱਪਰ ਲਗਾ ਦਿੱਤਾ ਹੈਗਾ। ਤੇ ਇਹਦੇ ਵਿੱਚ ਹੁਣ ਅਸੀਂ ਗੱਲ ਕਰਾਂਗੇ ਕਿ ਜਿੰਨਾ ਅਸੀਂ ਇਹ ਤਸਵੀਰ ਦੇਖ ਰਹੇ ਹਾਂ, ਸਾਡੇ ਗੱਭੇ ਚੱਲ ਰਹੀ ਹੈ, ਇਸ ਤਸਵੀਰ ਦੇ ਵਿੱਚ ਕਿੰਨੇ ਘਾਹ ਦੇ ਤਿਣਕੇ ਯੂਜ਼ ਹੋਏ ਨੇ ਤੇ ਇਹਦੇ ਵਿੱਚ ਕੋਈ ਐਸੀ ਚੀਜ਼ ਵੀ ਹੈ ਜਿਹੜੀ ਘਾਹ ਤੋਂ ਇਲਾਵਾ ਅਲੱਗ ਆਰਟੀਫੀਸ਼ੀਅਲ ਤੌਰ ਦੇ ਉੱਪਰ ਯੂਜ਼ ਕੀਤੀ ਗਈ ਹੈ?
ਨਹੀਂ ਜੀ, ਟੋਟਲੀ ਮੈਂ ਗਰਾਸ ਹੀ ਇਸਤੇਮਾਲ ਕੀਤਾ ਇਸ ਮੂਰਤੀ ਦੇ ਵਿੱਚ। ਤੇ ਸਪੈਸ਼ਲੀ ਜਿਹੜੀ ਇਹ ਮੂਰਤੀ ਹੈਗੀ ਆ, 1678 ਇਹਦੇ ਚ ਘਾਹ ਦੇ ਤਿਣਕੇ ਲੱਗੇ ਨੇ, ਜਿਨ੍ਹਾਂ ਨੂੰ 7431 ਵਾਰ ਬੈਂਡ ਕੀਤਾ ਗਿਆ ਹੈ। ਤੇ ਜੇ ਮੈਂ ਫੇਸ ਸਟਰਕਚਰ ਦੀ ਇਹਨਾਂ ਦੀ ਗੱਲ ਕਰਦਾ, ਸਿਰਫ ਫੇਸ ਦੀ ਗੱਲ ਕਰਦਾ, ਫੇਸ ਦੇ ਪੈਟਰਨਸ ਮੈਂ ਇਹਦੇ ਵਿੱਚ ਨਹੀਂ ਇਨਕਲੂਡ ਕੀਤੇ। ਫੇਸ ਵਿੱਚ 8245 ਘਾਹ ਦੇ ਬਰੀਕ, ਬਿਲਕੁਲ ਬਰੀਕ ਫਾਈਬਰਸ ਇਸਤੇਮਾਲ ਹੋਏ ਨੇ, ਜਿਨ੍ਹਾਂ ਨੂੰ 27,921 ਵਾਰ ਬੈਂਡ ਕੀਤਾ ਗਿਆ ਹੈ। ਤੇ ਮੂਰਤੀ ਜੇ ਆਕਾਰ ਦੀ ਗੱਲ ਕਰਾਂ ਤਾਂ ਮੂਰਤੀ ਜਿਹੜੀ ਹੈਗੀ ਹੈ ਜੀ, ਉਹ ਨੀਅਰ ਅਬਾਊਟ 13 ਇੰਚ ਉੱਚੀ ਤੇ ਇਹਦਾ ਜਿਹੜਾ ਡਾਇਆਮੀਟਰ ਹੈਗਾ ਉਹ ਨੀਅਰ ਅਬਾਊਟ 7 ਇੰਚ ਦੇ ਕਰੀਬ ਦਾ ਹੈ। ਤੇ ਸਪੈਸ਼ਲੀ ਇਹ ਮੂਰਤੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕਲਰ ਦੀ ਵਰਤੋਂ ਨਹੀਂ ਕੀਤੀ ਗਈ। ਕੁਦਰਤੀ ਕਲਰ ਨਾਲ ਹੀ ਇਸ ਮੂਰਤੀ ਨੂੰ, ਮਤਲਬ ਘਾਹ ਦਾ ਜੋ ਇੱਕ ਨੈਚੁਰਲ ਕਲਰ ਹੁੰਦਾ ਹੈ ਸੁੱਕਣ ਤੋਂ ਬਾਅਦ, ਉਹ ਉਸੇ ਕਲਰ ਦੇ ਵਿੱਚ ਮੂਰਤੀ ਹੈ।
ਨਹੀਂ, ਨਹੀਂ ਅਭਿਸ਼ੇਕ ਜੀ, ਇਸ ਦੇ ਉੱਪਰ ਯਕੀਨ ਕਰਨਾ ਥੋੜ੍ਹਾ ਜਿਹਾ ਮੁਸ਼ਕਲ ਹੈ। ਤੁਸੀਂ ਹਾਈਟ ਦੱਸਤੀ 1 ਫੁੱਟ ਤੋਂ ਵੱਧ ਤੇ ਜਿਹੜੀ ਚੌੜਾਈ ਹੈ ਉਹ ਵੀ ਅੱਧੇ ਫੁੱਟ ਤੋਂ ਵੱਧ ਦੱਸੀ ਹੈ, ਉਹ ਤਾਂ ਅਸੀਂ ਸਵੀਕਾਰ ਕਰ ਸਕਦੇ ਹਾਂ, ਦਿਖ ਰਿਹਾ। ਲੇਕਿਨ ਤੁਸੀਂ ਕਹਿ ਰਹੇ ਸੀ ਕਲਰ ਹੀ ਨਹੀਂ ਵਰਤਿਆ ਹੈਗਾ, ਅਸੀਂ ਇਹ ਦੇਖ ਰਹੇ ਹਾਂ ਦਾੜ੍ਹੀ ਦਾ ਕਲਰ, ਹੇਅਰ ਦਾ ਕਲਰ, ਇਹ ਤਾਂ ਕੀਤਾ ਹੋਇਆ ਲੱਗਦਾ ਹੈਗਾ।
ਐਕਚੁਅਲੀ ਜੀ ਕੀ ਹੈ, ਜਿਸ ਘਾਹ ਦੀ ਮੈਂ ਵਰਤੋਂ ਕਰਦਾ, ਉਸ ਘਾਹ ਦੀ ਉਮਰ ਦੇ ਹਿਸਾਬ ਨਾਲ ਉਹਦਾ ਰੰਗ ਚੇਂਜ ਹੁੰਦਾ ਹੈ। ਜੀ। ਜਿਵੇਂ ਕਹਿ ਲਓ ਕਿ ਇਨਸਾਨ ਦਾ ਜਦ ਬੱਚਾ ਹੁੰਦਾ ਹੈ, ਹੈ ਨਾ, ਉਹ ਛੋਟਾ ਹੁੰਦਾ ਹੈ, ਬੁੱਢਾ ਹੁੰਦਾ ਤਾਂ ਵਾਲਾਂ ਦੇ ਰੰਗ ਚਿੱਟੇ ਹੋ ਜਾਂਦੇ ਆ। ਉਸੇ ਤਰ੍ਹਾਂ ਇਹ ਘਾਹ ਵੀ ਇਦਾਂ ਦੀ ਹੈਗੀ ਹੈ ਕਿ ਜਿਵੇਂ ਜਿਵੇਂ ਬੂਟਾ ਮਰਨ ਦੀ ਸਥਿਤੀ 'ਚ ਆ ਜਾਂਦਾ ਤਾਂ ਉਹ ਕਾਲੀ ਪੈਣੀ ਸ਼ੁਰੂ ਹੋ ਜਾਂਦੀ ਹੈ। ਜੀ। ਤੇ ਉਸ ਦੀ ਬਰੀਕ ਫਾਈਬਰਸ ਦਾ ਇਸਤੇਮਾਲ ਕੀਤਾ ਗਿਆ, ਇਸ 'ਚ ਕੋਈ ਕਲਰ ਇਸਤੇਮਾਲ ਨਹੀਂ ਕੀਤਾ ਗਿਆ। ਮੂਰਤੀ ਦੇ ਅਭਿਸ਼ੇਕ ਲਈ ਅਸੀਂ ਜ਼ਰੂਰ ਲਾਲ ਰੰਗ ਦੀ ਵਰਤੋਂ ਕੀਤੀ ਗਈ ਹੈ, ਕਿਉਂਕਿ ਇੱਕ ਤਿਲਕ ਹੁੰਦਾ ਜਿਹੜਾ ਮੱਥੇ ਤੇ ਕਰਦੇ ਆ, ਉਹ ਅਭਿਸ਼ੇਕ ਕਰਨਾ
ਉਹ ਵੀ ਮੈਨੂੰ ਲੱਗਦਾ ਤੁਹਾਡੀ ਮਜਬੂਰੀ ਹੋਣੀ, ਲਾਲ ਘਾਹ ਮਿਲਿਆ ਨਹੀਂ ਹੋਣਾ ਕਿਤੋਂ।
ਨਹੀਂ, ਲਾਲ ਘਾਹ ਮੈਨੂੰ ਮਿਲ ਰਿਹਾ ਸੀਗਾ, ਬਟ ਉਸ ਤੇ ਜੋ ਮੇਰੀ ਰਿਸਰਚ ਰਹੀ ਸੀਗੀ, ਉਹ ਇਹ ਸੀ ਕਿ ਆਫਟਰ, ਮਤਲਬ 1 ਸਾਲ ਬਾਅਦ, 2 ਸਾਲ ਬਾਅਦ ਉਹ ਕਲਰ ਚੇਂਜ ਹੋ ਰਿਹਾ ਸੀ।
ਅਭਿਸ਼ੇਕ, ਪੰਜਾਬ ਦੇ ਬਹੁਤ ਮਹਾਨ ਹੋਰ ਸ਼ਹੀਦ ਹੋਏ ਨੇ, ਮਹਾਨ ਹਸਤੀਆਂ ਹੋਈਆਂ ਨੇ। ਮਹਾਰਾਣਾ ਪ੍ਰਤਾਪ ਜੀ ਦੀ ਮੂਰਤੀ ਵੀ ਕਿਉਂ ਬਣਾਉਣੀ ਪਈ?
ਸ਼ਿਵਾਜੀ ਮਹਾਰਾਜ ਦੀ ਮੂਰਤੀ ਮੈਂ ਇਸ ਕਰਕੇ ਬਣਾਈ, ਰੀਜ਼ਨ ਇਹ ਸੀਗਾ ਕਿਉਂਕਿ ਜਿਹੜੇ ਸ਼ਿਵਾਜੀ ਮਹਾਰਾਜ ਹੈਗੇ ਆ, ਅੱਜ ਤੋਂ 350 ਸਾਲ ਪਹਿਲਾਂ ਇਹਨਾਂ ਦਾ ਛਤਰਪਤੀ ਜੀ ਵੱਲੋਂ ਰਾਜ ਅਭਿਸ਼ੇਕ ਕੀਤਾ ਗਿਆ ਸੀਗਾ, ਮਤਲਬ ਇਹਨਾਂ ਨੂੰ ਛਤਰਪਤੀ ਜੀ ਐਲਾਨਿਆ ਗਿਆ ਸੀਗਾ, ਉਸ ਵੇਲੇ ਇਹਨਾਂ ਨੇ ਸਵਰਾਜ ਦੀ ਗੱਲ ਕਰੀ ਸੀ, ਆਪਣੇ ਲੋਕਾਂ ਦਾ ਰਾਜ। ਤੇ ਉਹ ਸਵਰਾਜ ਦੀ ਲਾਟ ਇਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਦੇਸ਼ ਦੇ ਵਿੱਚ ਜਲਾਈ, ਜਦ ਇਹਨਾਂ ਨੇ ਪੂਰੇ ਦੇਸ਼ ਨੂੰ ਮੁਗਲਾਂ ਦੇ ਖਿਲਾਫ ਇਕੱਠਾ ਕੀਤਾ ਸੀਗਾ ਤੇ ਮੁਗਲਾਂ ਦੇ ਦੰਦ ਖੱਟੇ ਕਰਕੇ ਉਹਨਾਂ ਨੂੰ ਵਿਦੇਸ਼ ਭਜਾਇਆ ਸੀ। ਤੇ ਡੈਫੀਨੇਟਲੀ ਇਹਨਾਂ ਦਾ ਬਣਾਉਣਾ ਬਣਦਾ ਸੀਗਾ, ਕਿਉਂਕਿ ਇਸ ਸਾਲ ਇੱਕ ਤਾਂ ਅਸੀਂ 350 ਸਾਲਾ ਮਨਾ ਰਹੇ ਹਾਂ ਸ਼ਿਵਾਜੀ ਮਹਾਰਾਜ ਦਾ, ਤੇ ਨਾਲ ਹੀ ਨਾਲ ਇਹ ਵੀ ਸੀਗਾ ਕਿ ਸ਼ਿਵਾਜੀ ਮਹਾਰਾਜ ਇੱਕ ਐਸੀ ਸ਼ਖਸੀਅਤ ਨੇ, ਐਸੀ ਕਹਿ ਲਓ ਕਿ ਇਹਨਾਂ ਦੇ ਵਿਚਾਰ ਜਾਂ ਇਹਨਾਂ ਦੇ ਥਿੰਕ ਟੈਂਕ ਇਦਾਂ ਦੇ ਸੀਗੇ, ਮਤਲਬ ਉਹ ਇੱਕ ਆਈਡਲ ਨੇ ਅੱਜ ਕੱਲ ਯੰਗ ਜਨਰੇਸ਼ਨ ਦੇ।
ਕਿਹੜੇ ਮੰਥ ਦੇ ਵਿੱਚ ਇਹਨਾਂ ਦਾ ਦਿਹਾੜਾ ਮਨਾਇਆ ਜਾਣਾ ਤੇ ਇਸ ਚੀਜ਼ ਦੀ ਉਮੀਦ ਕਰ ਸਕਦੇ ਕਿ ਜਿਹੜੀ ਇਹ ਤੁਸੀਂ ਘਾਹ ਦੀ ਸਟੈਚੂ ਬਣਾਈ ਹੈ, ਇਹ ਉੱਥੇ ਸੁਸ਼ੋਭਿਤ ਹੋਏਗੀ ਜਦੋਂ ਅਭਿਸ਼ੇਕ ਹੋਣੀ ਹੈ?
ਬਿਲਕੁਲ ਜੀ, ਅਸੀਂ ਸ਼ਿਵਾਜੀ ਮਹਾਰਾਜ ਦਾ ਇਹ ਸਟੈਚੂ ਹੈਗਾ, ਇਹ ਮਹਾਰਾਸ਼ਟਰ ਲੈ ਕੇ ਜਾ ਰਹੇ ਹਾਂ। ਹਜੇ ਰੀਸੈਂਟਲੀ ਬਾਗਨੱਥ ਟਾਈਪ ਦਾ ਇੱਕ ਹਥਿਆਰ ਹੈਗਾ ਜਿਹੜਾ ਸ਼ਿਵਾਜੀ ਮਹਾਰਾਜ ਦਾ ਵਿਦੇਸ਼ਾਂ ਦੇ ਮਿਊਜ਼ੀਅਮ 'ਚ ਪਿਆ ਸੀ। ਇਸੇ ਦਿਹਾੜੇ ਕਰਕੇ ਜਿਹੜਾ 350 ਸਾਲਾ ਇਹਨਾਂ ਦਾ ਸ਼ਿਵਾਜੀ ਮਹਾਰਾਜ ਦਾ ਮਨਾਇਆ ਜਾ ਰਿਹਾ, ਉਸ ਕਰਕੇ ਮਹਾਰਾਸ਼ਟਰ ਗਵਰਨਮੈਂਟ 3 ਸਾਲ ਦੀ ਲੀਜ਼ ਵਾਸਤੇ, ਲੀਜ਼ ਤੇ ਆਪਣਾ ਮਹਾਰਾਸ਼ਟਰ ਲੈ ਕੇ ਆਈ ਹੋਈ ਹੈ ਇਸ ਚੀਜ਼ ਨੂੰ। ਤੇ ਮੋਸਟਲੀ ਕੀ ਹੈ ਕਿ ਸ਼ਿਵਾਜੀ ਮਹਾਰਾਜ ਦੀ ਜਿਹੜੀ ਸ਼ਖਸੀਅਤਾਂ ਨੇ, ਮਤਲਬ ਉਹਨਾਂ ਦਾ ਪੂਰੀ ਕਹਿ ਲਓ ਸ਼ਖਸੀਅਤ ਨੂੰ ਮੈਂ ਕੋਸ਼ਿਸ਼ ਕੀਤੀ ਹੈ ਕਿ ਮੂਰਤੀ ਦੇ ਵਿੱਚ ਢਾਲਿਆ ਜਾਵੇ, ਉਹਨਾਂ ਦੇ ਨਾਲ ਦੀ ਨਾਲ ਗੁਣ ਵੀ ਇਸ ਮੂਰਤੀ 'ਚ ਲੈ ਕੇ ਆਏ ਜਾਣ। ਜਿਵੇਂ ਤੁਸੀਂ ਸਾਹਮਣੇ ਤੋਂ ਸ਼ਿਵਾਜੀ ਮਹਾਰਾਜ ਦੀ ਇਹ ਮੂਰਤੀ ਦੇਖਦੇ ਹੋ, ਤਾਂ ਮੂਰਤੀ ਇੱਕ ਤਰ੍ਹਾਂ ਕਹਿ ਲਓ ਕਿ ਬਹੁਤ ਡੂੰਘੀ ਵਿਚਾਰ ਵਾਲੀ, ਠੰਡੇ ਮਨ ਨਾਲ ਬੈਠੀ ਹੋਈ ਲੱਗਦੀ ਹੈ, ਜੋ ਕਿ ਇਹਨਾਂ ਦਾ ਨੇਚਰ ਸੀਗਾ। ਇਹਨਾਂ ਦੇ ਕਹਿ ਲਓ ਜਿਹੜੇ ਇਹਨਾਂ ਦੇ ਉੱਥੇ ਰਹਿਣ ਵਾਲੇ ਨੇ, ਵਸਨੀਕ ਨੇ ਇਹਨਾਂ ਦੇ ਰਾਜ ਦੇ ਵਿੱਚ, ਇਹਨਾਂ ਦੀ ਪ੍ਰਜਾ ਲਈ।
ਭਾਵ ਹੈ ਕਿ ਪਹਿਲੀ ਪਹਿਲੀ ਜਦੋਂ ਤੱਕਣੀ ਆਪਾਂ ਸਾਹਮਣੇ ਤੋਂ ਕਰਦੇ ਹਾਂ, ਬੜੇ ਸ਼ੀਤਲ ਤੇ ਸ਼ਾਂਤ ਸੁਭਾਅ ਵਾਲਾ ਜਿਹੜਾ ਹੈਗਾ ਪ੍ਰਭਾਵ ਪੈਂਦਾ ਹੈਗਾ ਫੇਸ ਨੂੰ ਦੇਖ ਕੇ।
ਬਿਲਕੁਲ, ਉਹ ਇਹਨਾਂ ਦੀ ਜਿਹੜੀ ਇਹਨਾਂ ਦੀ ਪ੍ਰਜਾ ਸੀਗੀ, ਉਹਨਾਂ ਵਾਸਤੇ ਬਹੁਤ ਹੀ ਸ਼ਾਂਤ, ਧੈਰਯਵਾਨ ਵਾਲੇ ਵਿਅਕਤੀਤਵ ਸੀਗਾ ਇਹਨਾਂ ਦਾ। ਬਟ ਜੇ ਤੇ ਮੁਗਲਾਂ ਦੀ ਗੱਲ ਕਰਦੇ ਆ, ਤਾਂ ਸ਼ਿਵਾਜੀ ਮਹਾਰਾਜ ਤੇ ਜੇ ਆਪਾਂ ਫਰੰਟ ਤੋਂ ਇਹਨਾਂ ਦੇ ਫੋਰਹੈਡ ਤੋਂ ਲਾਈਟ ਪਾਉਂਦੇ ਆ, ਤਾਂ ਸ਼ਿਵਾਜੀ ਮਹਾਰਾਜ ਇੱਕ ਐਗਰੈਸਿਵ ਲੁੱਕ ਚ ਆ ਜਾਂਦੇ ਆ। ਉਹ ਐਗਰੈਸ਼ਨ ਇਹਨਾਂ ਦਾ ਮੁਗਲਾਂ ਦੇ ਲਈ ਸੀਗਾ। ਤੇ ਜਿੰਨੀ ਵੀ ਇਹਨਾਂ ਨੇ ਲੜਾਈਆਂ ਮੁਗਲਾਂ ਨਾਲ ਲੜੀਆਂ, ਤਾਂ ਸਾਰੀ ਦੀ ਸਾਰੀ ਲੜਾਈਆਂ ਜਿੱਤੇ ਨੇ। ਤੇ ਨਾਲ ਹੀ ਨਾਲ ਸ਼ਿਵਾਜੀ ਮਹਾਰਾਜ ਇੰਨੀ ਡੂੰਘੀ ਸੋਚ ਦੇ ਵਿਅਕਤੀਤਵ ਸੀਗੇ ਕਿ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਸੀ ਇਹਨਾਂ ਦੇ ਦੁਸ਼ਮਣਾਂ ਦੀ ਚਾਲਾਂ ਕੀ ਨੇ। ਉਸ ਕਰਕੇ ਜੇ ਸ਼ਿਵਾਜੀ ਮਹਾਰਾਜ ਦੀ ਇਸ ਮੂਰਤੀ ਨੂੰ ਆਪਾਂ ਦੋਨੋਂ ਸ਼ੋਲਡਰਸ ਤੋਂ ਦੇਖਦੇ ਹਾਂ, ਦੋਨੋਂ ਮੋਢਿਆਂ ਤੋਂ ਦੇਖਦੇ ਹਾਂ, ਤਾਂ ਮੂਰਤੀ ਹਲਕੀ ਜਿਹੀ ਸਮਾਈਲ ਕਰਦੀ ਲੱਗਦੀ ਹੈ, ਤਾਂ ਕਿ ਉਹ ਸਮਾਈਲ ਇਹ ਦਿਖਾਉਂਦੀ ਹੈ ਕਿ ਸ਼ਿਵਾਜੀ ਮਹਾਰਾਜ ਨੂੰ ਪਹਿਲਾਂ ਹੀ ਪਤਾ ਹੁੰਦਾ ਸੀਗਾ ਕਿ ਸਾਹਮਣੇ ਵਾਲਾ ਕੀ ਸੋਚ ਰਿਹਾ ਹੈ।
ਕੀ ਸੋਚ ਰਿਹਾ ਹੈਗਾ। ਚਾਣਕਿਆ ਨੀਤੀ ਨਾਲ ਬੜੀ ਨੇੜਤਾ ਸੀ ਇਹਨਾਂ ਦੀ।
ਬਿਲਕੁਲ, ਦੇਖੋ, ਇਹ ਜਿਹੜੇ ਸਾਡੇ ਦੇਸ਼ ਦੇ ਆਈਡਲ ਹੈਗੇ ਨੇ, ਉਹਨਾਂ ਉੱਪਰ ਕੰਮ ਕਰਨਾ ਕੋਈ ਛੋਟੀ ਗੱਲ ਨਹੀਂ ਹੁੰਦੀ। ਜਿੱਥੇ ਵੀ ਮਾੜੀ ਮੋਟੀ ਕੁਤਾਹੀ ਰਹਿ ਜਾਂਦੀ ਹੈ, ਫਿਰ ਉਹਦੇ ਜਿਹੜੇ ਪ੍ਰਭਾਵ ਨੇ ਉਹ ਵੀ ਸਾਹਮਣੇ ਆਣੇ ਸ਼ੁਰੂ ਹੋ ਜਾਂਦੇ ਨੇ। ਇਸ ਲਈ ਬੜਾ ਧਿਆਨ ਰੱਖਣਾ ਪੈਣਾ ਹੋਣਾ। ਤੁਸੀਂ ਜਿਵੇਂ ਜਿਵੇਂ 5 ਮਹੀਨੇ ਕੰਮ ਕੀਤਾ, ਤਾਂ ਜਿਸ ਵੇਲੇ ਪਹਿਲੇ ਦਿਨ ਕੰਮ ਕਰਕੇ ਹਟੇ ਹੋਵੋਗੇ, ਉਸ ਨੂੰ ਬਾਰ-ਬਾਰ ਰਿਪੀਟ ਦੇਖਦੇ ਤਾਂ ਹੋਣੇ ਵੀ ਯਾਰ ਕਿਤੇ ਕੁਝ ਗਲਤ ਤਾਂ ਨਹੀਂ ਹੋ ਗਿਆ, ਕੋਈ ਚੀਜ਼ ਰਿਪੀਟ ਤਾਂ ਨਹੀਂ ਕਰਨੀ ਪਏਗੀ।
ਦੇਖੋ, ਅਗਰ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੂਰਤੀ ਬਣਾਉਣ ਦੀ ਸੋਚ, ਇਹ ਜਸਟ ਇਹ ਨਹੀਂ ਹੈਗਾ ਕਿ ਮੇਰੀ 5 ਮਹੀਨੇ ਪਹਿਲਾਂ ਦੀ ਸੀ, 6 ਮਹੀਨੇ ਪਹਿਲਾਂ ਦੀ ਸੀ। ਮੈਂ ਕਦੇ ਵੈਸੇ ਇਹ ਕੈਮਰੇ ਤੋਂ ਮੂਹਰੇ ਜ਼ਿਕਰ ਨਹੀਂ ਕੀਤਾ, ਪਰ ਅੱਜ ਕਰ ਰਿਹਾ। ਅੱਜ ਤੋਂ 11 ਸਾਲ ਪਹਿਲਾਂ ਮੈਂ ਇੱਕ ਜਗ੍ਹਾ ਐਗਜ਼ੀਬਿਸ਼ਨ ਲਗਾਇਆ ਸੀ ਤੇ ਐਗਜ਼ੀਬਿਸ਼ਨ ਵੇਲੇ ਲਗਾਉਣ ਤੋਂ ਬਾਅਦ ਜਦ ਮੈਂ ਕਿਸੇ ਪਰਸਨ ਨਾਲ ਗੱਲ ਕਰ ਰਿਹਾ ਸੀ, ਉਹਨਾਂ ਨੂੰ ਕਿਹਾ ਸੀ ਕਿ ਮੈਂ ਨਾ ਘਾਹ ਨਾਲ ਕਲਾਕ੍ਰਿਤੀਆਂ ਬਣਾਉਂਦਾ, ਗ੍ਰਾਸ ਆਰਟਿਸਟ ਵਜੋਂ ਜਾਣਿਆ ਜਾਂਦਾ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਅੱਛਾ, ਟੋਕਰੀਆਂ ਬੁਣਦੇ ਹੋ? ਤਾਂ ਉਹ ਇੱਕ ਛੋਟਾ ਜਿਹਾ ਮੈਨੂੰ ਮਤਲਬ ਚੁਭੀ ਉਹ ਗੱਲ, ਤੇ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਇਹ ਗੱਲ ਮੈਨੂੰ ਬੋਲੀ, ਜਿਹਦੇ ਕਰਕੇ ਅੱਜ ਆਪਾਂ ਇਦਾਂ ਦੀ ਇਨਵੈਂਸ਼ਨਸ ਕਰ ਰਹੇ ਨੇ ਜਿਹੜੀ ਇੰਟਰਨੈਸ਼ਨਲ ਲੈਵਲ ਤੇ ਕਹਿ ਲਓ ਜਿਹੜੇ ਆਰਟੀਫੈਕਟਸ ਨੇ ਉਹਨਾਂ ਨੂੰ ਟੱਕਰ ਦੇ ਰਹੀ ਹੈ। ਤਾਂ ਉਹ ਧੰਨਵਾਦ ਦੇ ਪਾਤਰ ਵੀ ਨੇ, ਜੇ ਸੁਣ ਰਹੇ ਨੇ ਤਾਂ ਮੈਂ ਉਹਨਾਂ ਦਾ ਜ਼ਰੂਰ ਧੰਨਵਾਦ ਕਰਦਾ। ਤੇ ਡੈਫੀਨੇਟਲੀ ਇੱਕ ਗੱਲ ਹੈਗੀ ਹੈ ਕਿ ਬਹੁਤ ਬਰੀਕੀ ਦਾ ਧਿਆਨ ਰੱਖਣਾ ਪੈਂਦਾ ਹੈ। ਜਿਵੇਂ ਤੁਸੀਂ ਇਸ ਮੂਰਤੀ 'ਚ ਦੇਖ ਰਹੇ ਹੋ ਸ਼ਿਵਾਜੀ ਮਹਾਰਾਜ ਦੀ, ਮੈਂ ਹੱਥਾਂ ਦੇ ਨਾਖੂਨ ਤੱਕ ਘਾਹ ਨਾਲ ਬੁਣ ਕੇ ਤਰਾਸ਼ੇ ਗਏ ਨੇ।
ਬਿਲਕੁਲ, ਅਸੀਂ ਦੇਖਿਆ ਕਿ ਨਾਖੂਨ ਦੀ ਸ਼ੇਪ ਵੀ ਹੈਗੀ ਹੈ, ਦਾੜ੍ਹੀ ਦੀ ਸ਼ੇਪ ਵੀ ਹੈਗੀ ਹੈ, ਮੁੱਛਾਂ ਦੀ ਸ਼ੇਪ ਵੀ ਹੈਗੀ ਹੈ, ਆਈਜ਼ ਵੀ ਖਾਸ ਤੌਰ ਤੇ ਦੇਖੀਏ ਤਾਂ ਪੂਰੀ ਉਸੇ ਤਰ੍ਹਾਂ ਲੱਗਦੀ ਹੈ ਜਿਵੇਂ ਕਿ ਇੱਕ ਮੂਰਤੀਕਾਰ ਮੂਰਤੀ ਵਿੱਚ ਰੱਖਦਾ ਹੈਗਾ, ਪਰ ਘਾਹ ਦਾ ਕੰਮ ਹੋਣ ਕਰਕੇ ਉਹਨੂੰ ਕਰਨਾ ਬੜਾ ਮੁਸ਼ਕਿਲ ਹੋਇਆ ਹੋਣਾ। ਕਿਸ ਤਰ੍ਹਾਂ ਉਹ ਸੰਭਵ ਬਣਿਆ?
ਦੇਖੋ, ਡੈਫੀਨੇਟਲੀ ਬਹੁਤ ਮੇਰੇ ਲਈ ਮੁਸ਼ਕਲ ਕੰਮ ਜ਼ਰੂਰ ਸੀਗਾ, ਬਟ ਇਹ ਹੈ ਕਿ ਜਿੱਥੇ ਚਾਹ ਹੁੰਦੀ ਹੈ ਉੱਥੇ ਰਾਹ ਜ਼ਰੂਰ ਮਿਲ ਜਾਂਦੇ ਆ। ਤਾਂ ਇਹ ਮੂਰਤੀ ਬਣਾਉਣ 'ਚ ਨੀਅਰ ਅਬਾਊਟ ਕਹਿ ਲਓ ਕਿ 2 ਮਹੀਨੇ ਮੇਰੇ ਡਿਜ਼ਾਈਨਿੰਗ 'ਚ ਲੱਗੇ ਨੇ, ਸ਼ਿਵਾਜੀ ਮਹਾਰਾਜ ਦੀ ਪੂਰੀ ਮੂਰਤੀ। ਹਰ ਤਿਣਕੇ ਦਾ ਮੈਨੂੰ ਹਿਸਾਬ ਰੱਖਣਾ ਪਿਆ, ਕਿਹੜੇ ਤਿਣਕੇ ਨੂੰ ਕਿੰਨੇ ਐਂਗਲ ਤੇ ਕਿੱਧਰ ਨੂੰ ਮੋੜਨਾ, ਜਿਹਦੇ ਨਾਲ ਇੱਕ ਪਾਰਟੀਕੂਲਰ ਜਿਹੜੀ ਇਹਨਾਂ ਦੀ ਸ਼ੇਪ ਹੈਗੀ ਹੈ ਬੋਡੀ।
ਤਾਂ ਹੀ ਤੁਹਾਨੂੰ ਯਾਦ ਹੈ ਵੀ ਕਿੰਨੇ ਫੋਲਡ ਕੀਤੇ, ਕੀ ਕੁਝ ਕੀਤਾ।
ਜੀ, ਬਿਲਕੁਲ।
ਪਰ ਇਹਦੇ ਵਿੱਚ ਮੈਂ ਇੱਕ ਚੀਜ਼ ਹੋਰ ਦੇਖ ਰਿਹਾ ਕਿ ਚਲੋ ਅਸੀਂ ਇੱਕ ਮੂਰਤੀ ਬਣਾ ਲੈਂਦੇ ਹਾਂ, ਵੈਸੇ ਵੀ ਅਸੀਂ ਦੇਖਦੇ ਹੈਗੇ ਆ ਜਿਹੜੇ ਸੰਗਮਰਮਰ ਦੀਆਂ ਮੂਰਤੀਆਂ ਬਣਦੀਆਂ ਹੋਰ ਬਣਦੀਆਂ, ਉਹਨਾਂ ਦੇ ਉੱਪਰ ਉਹਨਾਂ ਨੂੰ ਸਜਾਉਣ ਵਾਸਤੇ ਕੱਪੜੇ ਪਾ ਲਏ ਜਾਂਦੇ ਨੇ, ਉਹਨਾਂ ਦੀ ਮਾਲਾਵਾਂ ਪਾ ਲਏ ਜਾਂਦੇ ਨੇ, ਪਰ ਇਹਦੇ ਵਿੱਚ ਜਿਹੜੀ ਗਲ ਦੇ ਵਿੱਚ ਮਾਲਾ ਹੈਗੀ, ਹੱਥ 'ਚ ਕੜਾ ਹੈਗਾ, ਕੀ ਉਹ ਵੀ ਘਾਹ ਦਾ ਕਿ ਉਹ ਸਪੈਸ਼ਲੀ ਬਾਹਰੋਂ ਲੈ ਕੇ ਪਾਇਆ ਗਿਆ ਹੈ?
ਨਹੀਂ ਜੀ, ਜਿਹੜੀ ਤੁਸੀਂ ਸ਼ਿਵਾਜੀ ਮਹਾਰਾਜ ਦੇ ਹੱਥ 'ਚ, ਗਲੇ 'ਚ ਮਾਲਾ ਦੇਖ ਰਹੇ ਹੋ ਜਾਂ ਕਮਰਬੰਦ ਦੇ ਵਿੱਚ ਮਾਲਾ ਲੱਗੀ ਹੋਈ ਹੈ, ਉਹ ਪੂਰੀ ਦੀ ਪੂਰੀ ਘਾਹ ਦੀ ਬਣੀ ਹੋਈ ਹੈ ਤੇ ਉਹਦੇ ਵਿੱਚ ਜਿਹੜਾ ਧਾਗਾ ਹੈ ਉਹ ਵੀ ਘਾਹ ਦਾ ਹੀ ਹੈ। ਇਹਦੇ ਵਿੱਚ ਕਿਸੇ ਹੋਰ ਪ੍ਰਕਾਰ ਦੀ ਚੀਜ਼ ਦਾ ਇਸਤੇਮਾਲ ਨਹੀਂ ਹੋਇਆ। ਬਾਕੀ ਜਿਹੜੀ ਦੂਸਰੀ ਮੂਰਤੀਆਂ ਬਣਦੀਆਂ ਨੇ, ਜਿਵੇਂ, ਮਾਫ ਕਰਨਾ, ਜਿਵੇਂ ਸੰਗਮਰਮਰ ਵਗੈਰਾ ਦੀ ਮੂਰਤੀ ਦੀ ਤੁਸੀਂ ਗੱਲ ਕੀਤੀ ਜਾਂ ਲੱਕੜ ਤੋਂ ਬਣੀ ਮੂਰਤੀਆਂ ਦੀ ਗੱਲ ਕੀਤੀ, ਉਹ ਮੂਰਤੀਆਂ ਉੱਪਰ ਤੋਂ ਨੀਚੇ ਨੂੰ ਬਣਦੀਆਂ ਨੇ, ਮਤਲਬ ਬਾਹਰ ਤੋਂ ਅੰਦਰ ਨੂੰ ਤਰਾਸ਼ਿਆ ਜਾਂਦਾ ਹੈ। ਬਟ ਜਿਹੜੇ ਘਾਹ ਕਲਾ ਦੇ ਵਿੱਚ ਜਿਹੜੇ ਸਟੈਚੂ ਬਣਦੇ ਨੇ, ਉਹ ਅੰਦਰ ਤੋਂ ਬਾਹਰ ਨੂੰ ਤਰਾਸ਼ੇ ਜਾਂਦੇ ਨੇ, ਮਤਲਬ ਅੰਦਰ ਤੋਂ ਬੁਣਦੇ ਹੋਏ ਬਾਹਰ ਨੂੰ, ਇਹ ਰਿਵਰਸ ਹੈ ਜੀ।
ਜੀ, ਯਾਨੀ ਕਿ ਕਹਿ ਸਕਦੇ ਕਿ ਤੁਸੀਂ ਜਦੋਂ ਮੂਰਤੀ ਸ਼ੁਰੂ ਕਰਦੇ ਹੋ ਤਾਂ ਪੈਰਾਂ ਤੋਂ ਸ਼ੁਰੂ ਕਰਕੇ ਸਿਰ ਵੱਲ ਜਾਂਦੇ ਹੋ?
ਨਹੀਂ ਜੀ, ਐਵੇਂ ਨਹੀਂ। ਮੈਂ ਇਹ ਕਹਿ ਸਕਦਾ, ਜਿਵੇਂ ਤੁਹਾਡੇ ਸਾਹਮਣੇ ਪਹਿਲਾਂ ਇੱਕ ਤਿਣਕਾ ਪਿਆ ਹੈ, ਉਹ ਤਿਣਕੇ 'ਚ ਬੁਣਤੀ ਕਰਦੇ ਕਰਦੇ ਉਹ ਵੱਧਦਾ ਜਾਊਗਾ। ਅੱਛਾ। ਜਿਹੜਾ ਦੂਸਰਾ ਹੁੰਦਾ, ਜਿਵੇਂ ਆਪਾਂ ਕਹਿ ਲਓ ਕਿ ਕਿਸੇ ਪੱਥਰ ਤੋਂ ਮੂਰਤੀ ਤਰਾਸ਼ੀ ਜਾ ਰਹੀ ਹੈ, ਉਹ ਪੱਥਰ ਪਿਆ, ਉਹਨੂੰ ਤਰਾਸ਼ਦੇ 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 ਪੱਥਰ ਨੂੰ ਘਟਾਇਆ ਜਾਂਦਾ, ਅੰਦਰ ਵੱਲ।
ਅੰਦਰ ਤੋਂ ਬਾਹਰ, ਉਹ ਬਾਹਰ ਤੋਂ ਅੰਦਰ।
ਜੀ, ਬਿਲਕੁਲ।
ਬਿਲਕੁਲ। ਸੋ ਇਹ ਵੀ ਬੜੀ ਇੱਕ ਰਾਜ਼ ਦੀ ਗੱਲ ਹੈਗੀ ਹੈ ਕਿ ਸਮਝਣ ਵਾਲੀ ਗੱਲ ਹੈ ਬਿਲਕੁਲ ਵੀ ਜਦੋਂ ਇੱਕ ਸਿੰਗਲ ਤਿਣਕਾ ਤਾਂ ਤਿਣਕਾ ਹੀ ਹੁੰਦਾ, ਫਿਰ ਉਹਨੂੰ ਜੋੜਦੇ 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 ਵਧੇ ਜਾਂਦਾ ਤੇ ਪੱਥਰ ਨੂੰ ਘੜਦੇ ਘੜਦੇ ਘਟ ਜਾਂਦਾ। ਜੀ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਬੜੀ ਇੰਟਰਸਟਿੰਗ ਨੇ, ਕਿਉਂਕਿ ਜੇ ਅਸੀਂ ਚੀਜ਼ ਨੂੰ ਦੇਖ ਕੇ ਦੇਖ ਕੇ ਚੀਜ਼ ਨੂੰ ਵਾਹ ਵਾਹ ਹੀ ਤਾਂ ਕਰ ਦਿੰਦੇ ਹਾਂ ਵੀ ਬਹੁਤ ਸੋਹਣੀ ਬਣੀ ਹੈ, ਲੇਕਿਨ ਉਹਦੇ ਪਿੱਛੇ ਦੀ ਜਿਹੜੀ ਮਿਹਨਤ ਹੈ, ਉਹਦੇ ਪਿੱਛੇ ਦੀ ਜਿਹੜੀ ਤਪੱਸਿਆ ਹੈ, ਉਹ ਵੀ ਸੋਚਣੀ ਹੁੰਦੀ ਹੈਗੀ ਹੈ। ਇਸ ਸਾਰੀ ਤਪੱਸਿਆ ਨੂੰ ਕਰਦੇ ਹੋਏ ਤੁਹਾਨੂੰ ਲੰਬਾ ਸਮਾਂ ਹੋ ਗਿਆ, ਹੁਣ ਤਾਂ ਅਸੀਂ ਕਿੰਨੀਆਂ ਤੁਹਾਡੀ ਇੰਟਰਵਿਊਜ਼ ਕਰ ਚੁੱਕੇ ਹੈਗੇ ਹਾਂ। ਤੁਹਾਨੂੰ ਲੱਗਦਾ ਕਿ ਜਿਹੜੀ ਤੁਸੀਂ ਇਹ 3D type ਦੀ ਇੱਕ ਸਟੈਚੂ ਬਣਾਈ ਹੈ ਘਾਹ ਦੀ, ਇਹਦਾ ਰਿਕਾਰਡ ਕਿਤੇ ਕੋਈ ਹੋਰ ਬ੍ਰੇਕ ਕਰ ਸਕੂਗਾ?
ਦੇਖੋ, ਸਭ ਤੋਂ ਪਹਿਲਾਂ ਗੱਲ ਜੀ ਇਹ ਹੈ ਕਿ ਇਹ ਪਹਿਲੀ ਇਦਾਂ ਦੀ ਮੂਰਤੀ ਹੈ ਜਿਹਦਾ ਇੰਟਰਨੈਸ਼ਨਲ ਲੈਵਲ ਤੇ ਮੋਨਾਲੀਸਾ ਪੇਂਟਿੰਗ ਨਾਲ ਕੰਪੈਰੀਜ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਉਹਨਾਂ ਦੇ ਵੀ ਫੇਸ ਦੇ ਐਕਸਪ੍ਰੈਸ਼ਨ ਚੇਂਜ ਹੁੰਦੇ ਨੇ।
ਨਹੀਂ, ਉਹ ਪੇਂਟਿੰਗ ਹੈ ਤੇ ਮੂਰਤੀ ਹੈ, ਇਹਦਾ ਵੀ ਕੰਪੈਰੀਜ਼ਨ ਹੋ ਰਿਹਾ?
ਜੀ, ਹੋ ਰਿਹਾ ਹੈ, ਕਿਉਂਕਿ ਜਿਹੜੀ ਮੋਨਾਲੀਸਾ ਜੀ ਦੀ ਪੇਂਟਿੰਗ ਹੈਗੀ ਹੈ, ਉਹ ਸਨ 1500 ਈਸਵੀ ਚ ਬਣੀ ਸੀਗੀ ਤੇ ਲਿਓਨਾਰਡੋ ਦਾ ਵਿੰਚੀ ਜੀ ਨੇ ਬਣਾਈ ਸੀਗੀ। ਤੇ ਜਿਹੜੀ ਉਹ ਪੇਂਟਿੰਗ ਹੈਗੀ ਹੈ, ਉਹਨੂੰ ਜੇ ਆਪਾਂ ਸਾਹਮਣੇ ਤੋਂ ਵੇਖਦੇ ਹਾਂ ਤਾਂ ਉਹ ਸਮਾਈਲ ਕਰਦੀ ਹੀ ਲੱਗਦੀ ਹੈ। ਜਦ ਆਪਾਂ ਉਹਨੂੰ ਕਿਸੇ ਹੋਰ ਐਂਗਲ ਤੋਂ ਦੇਖਦੇ ਹਾਂ, ਮਤਲਬ ਜਾਂ ਖੱਬੇ ਜਾਂ ਸੱਜੇ ਤੋਂ, ਤਾਂ ਉਹਦੀ ਸਮਾਈਲ ਫਿੱਕੀ ਪੈ ਜਾਂਦੀ ਹੈ। ਮਤਲਬ ਉਹ ਦੋ ਐਕਸਪ੍ਰੈਸ਼ਨ ਦੇ ਰਹੀ ਹੈ। ਜੀ। ਤੇ ਉਸ ਤੋਂ ਬਾਅਦ ਇਹ ਸ਼ਿਵਾਜੀ ਮਹਾਰਾਜ ਦਾ ਸਟੈਚੂ ਹੈ, ਜੋ ਕਿ ਅੱਜ ਕੱਲ੍ਹ ਇੰਟਰਨੈਸ਼ਨਲ ਲੈਵਲ ਤੇ ਬਹੁਤ, ਕਹਿ ਲਓ ਕਿ ਮਾਣ ਪ੍ਰਾਪਤ ਕਰ ਰਹੇ ਨੇ। ਤੇ ਇਹਨਾਂ 'ਚ ਤਿੰਨ ਐਕਸਪ੍ਰੈਸ਼ਨਸ ਸ਼ੋ ਹੋ ਰਹੇ ਨੇ, ਵਿਦਆਊਟ ਇਹਨਾਂ ਦੇ ਫੇਸ ਨਾਲ ਕਿਸੇ ਤਰ੍ਹਾਂ ਦੀ ਛੇੜਛਾੜ ਕਰੇ।
ਸਿਰਫ ਲਾਈਟ ਦੇ ਨਾਲ?
ਲਾਈਟ ਦੇ ਨਾਲ, ਐਂਗਲ
ਜਾਂ ਫਿਰ ਤੁਸੀਂ ਸਾਈਡ ਤੋਂ ਦੇਖ ਲਓ, ਸਾਹਮਣੇ ਦੇਖ ਲਓ, ਉਸੇ ਤਰ੍ਹਾਂ, ਉਸੇ ਨਾਲ ਹੀ ਤੁਹਾਨੂੰ ਐਕਸਪ੍ਰੈਸ਼ਨ ਜਿਹੜੇ ਚੇਂਜ ਦਿਖਣ ਉਹ ਵੀ ਤਿੰਨ ਤਰ੍ਹਾਂ ਦੇ ਐਕਸਪ੍ਰੈਸ਼ਨ ਜਿਹੜੇ ਮੋਨਾਲੀਸਾ ਦੀ ਪੇਂਟਿੰਗ 'ਚ ਦੋ ਦਿਖਦੇ ਆ ਤੇ ਇਹਦੇ 'ਚ ਤਿੰਨ ਦਿਖਦੇ ਆ।
ਚੇਂਜ ਦਿਖਣ ਲੱਗੇ। ਤਿੰਨ ਤਰ੍ਹਾਂ ਦੇ। ਤਿੰਨ ਦਿਖਦੇ।
ਉਹਦੇ ਕੰਪੈਰੀਜ਼ਨ ਲਈ ਕਹਿ ਸਕਦੇ ਹੋ ਤੁਸੀਂ ਇੱਕ ਸਟੈਪ ਅੱਗੇ ਗਏ ਹੋ।
ਰਾਈਟ।
ਤੇ ਹੁਣ ਇਹ ਤਾਂ ਫਿਰ ਬਹੁਤ ਵੱਡੀ ਗੱਲ ਹੋ ਗਈ, ਬੜੇ ਮਾਣ ਦੀ ਗੱਲ ਹੈ ਕਿ ਸਾਡੇ ਪੰਜਾਬ ਦਾ ਪੁੱਤ, ਸਾਡੇ ਖਾਸ ਕਰ ਪਟਿਆਲੇ ਜ਼ਿਲ੍ਹੇ ਦਾ ਬੇਟਾ ਇੰਟਰਨੈਸ਼ਨਲ ਲੈਵਲ ਦੇ ਉੱਪਰ ਹੁਣ ਉਸ ਕੰਪੀਟੀਸ਼ਨ 'ਚ ਆ ਗਿਆ ਕਿ ਜਿੱਥੇ ਨਾਮ ਬੋਲਣ ਲੱਗ ਗਿਆ ਹੈਗਾ। ਫਿਰ ਅਭਿਸ਼ੇਕ, ਲੱਗਦਾ ਕਿ ਇਹ ਜਦੋਂ ਇਹ ਮੂਰਤੀ ਹੁਣ ਵਰਲਡ ਵਾਈਡ ਲੋਕਾਂ ਦੇ ਸਾਹਮਣੇ ਆਏਗੀ, ਫਿਲਹਾਲ ਤਾਂ ਤੁਸੀਂ ਇੰਟਰਵਿਊਜ਼ ਕਰ ਰਹੇ ਹੋ, ਜਦੋਂ ਅਭਿਸ਼ੇਕ ਹੋਣਾ ਹੈ, ਜਦੋਂ ਤਿਲਕ ਹੋਣੇ ਹੈ ਉੱਥੇ, ਤਾਂ ਉਸ ਤੋਂ ਬਾਅਦ ਫਿਰ ਵਰਲਡ ਟੂਰ ਤੇ ਵੀ ਜਾਣਾ ਪਏਗਾ?
ਦੇਖੋ, ਫਿਲਹਾਲ ਤਾਂ ਜੀ ਹਜੇ ਮਹਾਰਾਸ਼ਟਰ ਦਾ ਮੇਰਾ ਪਲਾਨ ਹੈਗਾ ਹੈ, ਕਿਉਂਕਿ ਉੱਥੇ ਬਹੁਤ ਵੱਡਾ ਉਤਸਵ ਸ਼ਿਵਾਜੀ ਮਹਾਰਾਜ ਦੇ ਰਿਲੇਟਡ ਚੱਲ ਹੀ ਰਿਹਾ ਹੈ। ਜੀ। ਤੇ ਮੋਸਟਲੀ ਇਹ ਹੈ ਕਿ ਮੇਰੇ ਇੰਸਟਾਗ੍ਰਾਮ DMs ਤੇ ਬਹੁਤ ਸਾਰੇ ਮੈਸੇਜਸ ਆਏ ਹੋਏ ਨੇ, ਬਹੁਤ ਸਾਰੇ ਗੋਰੇ ਹਜੇ ਵੀ ਹੈਰਾਨ ਨੇ ਕਿ ਤਿੰਨ ਐਕਸਪ੍ਰੈਸ਼ਨਸ ਕਿਵੇਂ ਬਣ ਸਕਦੇ ਨੇ।
ਇਹ ਨਹੀਂ, ਨਾਲੇ ਇਹਦੇ ਚ ਕੋਈ ਖਾਸ ਮੈਂ ਕਹਿ ਲਓ ਕਿ ਕੋਈ ਟੈਕਨੋਲੋਜੀ ਯੂਜ਼ ਨਹੀਂ ਕੀਤੀ, ਜਸਟ ਕਹਿ ਲਓ ਕਿ ਕੁਝ ਡਰਾਇੰਗਸ ਵਗੈਰਾ ਬਣਾਈਆਂ ਨੇ, ਤਿਣਕਿਆਂ ਦਾ ਹਿਸਾਬ ਰੱਖਿਆ, ਤੇ ਇਹ ਚੀਜ਼ਾਂ ਹੀ ਮੇਨ ਰਹੀਆਂ ਨੇ। ਤੇ ਮੋਸਟਲੀ ਕੀ ਸੀਗਾ ਕਿ ਜਿੱਥੇ ਮੈਂ ਪਹਿਲਾਂ ਅੜਦਾ ਹੁੰਦਾ ਸੀ, ਮੂਰਤੀ ਮਤਲਬ ਅੱਜ ਤੋਂ ਮੈਂ 11 ਸਾਲ ਪਹਿਲਾਂ ਬਣਾਉਣ ਦਾ ਵੀ ਪ੍ਰਯਾਸ ਕੀਤਾ ਸੀ, ਬਟ ਜਦ ਮੈਂ ਅੜਦਾ ਹੁੰਦਾ ਸੀ, ਉਹ ਹੈ ਬਹੁਤ ਸਾਰੀ ਚੀਜ਼ਾਂ ਸੀਗੀਆਂ ਕਿ ਫੇਸ ਦਾ ਸਟਰਕਚਰ ਜਿਹੜਾ ਹੈਗਾ ਉਹ ਬਿਲਕੁਲ ਸੇਮ ਟੂ ਸੇਮ ਰਹਿਣਾ ਚਾਹੀਦਾ, ਜਿੱਦਾਂ ਦਾ ਉਹਨਾਂ ਦੀ ਛਵੀ ਹੈਗੀ ਹੈ, ਜਿੱਦਾਂ ਦੇ ਇਤਿਹਾਸ ਦੇ ਵਿੱਚ ਜਿੱਦਾਂ ਦਾ ਉਹਨਾਂ ਬਾਰੇ ਜ਼ਿਕਰ ਕੀਤਾ ਗਿਆ। ਤਾਂ ਉਹਦੇ ਵਿੱਚ ਇੱਕ ਪੈਟਰਨ ਦੀ ਖੋਜ ਕਰਨਾ ਮੇਰੇ ਲਈ ਬਹੁਤ ਜ਼ਰੂਰੀ ਰਿਹਾ, ਕਿਉਂਕਿ ਬੁਣ ਕੇ ਬਣਾਉਂਦਾ ਦਾ ਇੱਕ ਪੈਟਰਨ ਜ਼ਰੂਰ ਰਹਿੰਦਾ ਹੈ। ਉਹ ਪੈਟਰਨ ਇੱਕ ਇਲੂਜ਼ਨ ਵੀ ਕ੍ਰੀਏਟ ਕਰਦਾ ਹੈ ਤੇ ਨਾਲ ਦੀ ਨਾਲ ਉਸ ਪੈਟਰਨ ਕਰਕੇ ਹੀ ਇਹਨਾਂ ਦੇ ਐਕਸਪ੍ਰੈਸ਼ਨਸ ਵੀ ਚੇਂਜ ਹੁੰਦੇ ਨੇ।
ਸੋ ਅਭਿਸ਼ੇਕ ਵੱਲੋਂ ਬਣਾਈ ਗਈ ਮੂਰਤੀ ਤੁਸੀਂ ਵੇਖ ਰਹੇ ਹੋ ਟੀਵੀ ਸਕਰੀਨ ਦੇ ਉੱਪਰ, ਤੇ ਇਸ ਨੂੰ ਵੇਖ ਕੇ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਤੁਹਾਡੇ ਪੰਜਾਬ ਦਾ, ਤੁਹਾਡੇ ਪਟਿਆਲਾ ਜ਼ਿਲ੍ਹੇ ਦਾ ਮੁੰਡਾ ਇੰਨਾ ਵਧੀਆ ਕੰਮ ਕਰ ਰਿਹਾ ਹੈਗਾ। ਇਸ ਨੂੰ ਐਪਰੀਸ਼ੀਏਟ ਕਰਨ ਵਾਸਤੇ ਤੁਸੀਂ ਵਧੀਆ ਤੋਂ ਵਧੀਆ ਕਮੈਂਟਸ ਕਰ ਸਕਦੇ ਹੈਗੇ ਹੋ। ਤੇ ਅਭਿਸ਼ੇਕ grass artist ਨਾਮ ਦੇ ਉੱਪਰ ਇਸ ਦੀ ਆਈਡੀ ਹੈ, ਉੱਥੇ ਜਾ ਕੇ ਇਹਦੇ ਹੋਰ ਵੀ ਕੀਤੇ ਹੋਏ ਕੰਮ ਤੁਸੀਂ ਦੇਖ ਸਕਦੇ ਹੋ। ਅਭਿਸ਼ੇਕ ਦੇ ਬਹੁਤ ਇੰਟਰਵਿਊਜ਼ ਕੀਤੇ ਨੇ, ਬਹੁਤ ਇਹਦੇ ਹੁਣ ਤੱਕ ਜਿਹੜੇ ਹੈਗੇ ਨਾਮ ਰਿਕਾਰਡ ਕਰਵਾਏ ਨੇ ਆਪਣੇ, ਤਾਂ ਉਹਨਾਂ ਰਿਕਾਰਡਾਂ ਦੇ ਵਿੱਚ ਹੋ ਸਕਦਾ ਹੁਣ ਇੱਕ ਫੇਰ ਹੋਵੇ ਇਜ਼ਾਫਾ ਹੋਵੇ, ਕਿਉਂਕਿ ਇਹ ਜਿਹੜੀ ਚੀਜ਼ ਹੈ ਹੁਣ ਤੋਂ ਪਹਿਲਾਂ ਕਦੀ ਸੁਣਨ ਨੂੰ ਨਹੀਂ ਮਿਲੀ ਕਿ ਘਾਹ ਦੇ ਤਿਣਕਿਆਂ ਦੀ ਮੂਰਤੀ, ਉਹ ਵੀ ਤਿੰਨ ਤਰ੍ਹਾਂ ਦੇ ਐਕਸਪ੍ਰੈਸ਼ਨ ਚੇਂਜ ਕਰਦੀ ਹੋਵੇ। ਬਹੁਤ ਹੀ ਨਾਯਾਬ ਕਲਾਕਾਰੀ ਪੇਸ਼ ਕੀਤੀ ਹੈ ਅਭਿਸ਼ੇਕ ਨੇ। ਤੁਸੀਂ ਇਸ ਕਲਾਕਾਰੀ ਦੇ ਕਿੰਨੇ ਕੁ ਕਾਇਲ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ। ਇਸੇ ਤਰ੍ਹਾਂ ਵੇਖਦੇ ਰਹਿਣਾ Sanjh Vichara di। ਮੈਨੂੰ ਕਿਰਨ ਵਸ਼ਿਸ਼ਟ ਨੂੰ ਤੇ ਅਭਿਸ਼ੇਕ ਚੌਹਾਨ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।